ਮੁਕਤਸਰ ਸਾਹਿਬ ਦੇ ਵਿੱਚ Punjab ਪੁਲਿਸ ਦੇ ਮੁਲਾਜ਼ਮ ਭਿਆਨਕ ਹਾਦਸੇ ਦਾ ਸ਼ਿਕਾਰ ਹੋਏ ਨੇ। ਅੱਜ ਸਵੇਰੇ ਮੁਕਤਸਰ ਦੇ ਰੇਲਵੇ ਓਵਰਬ੍ਰਿਜ ਤੇ ਤੇਜ਼ ਰਫ਼ਤਾਰ ਕਾਰ ਦੀ ਮੋਟਰਸਾਈਕਲ ਦੇ ਨਾਲ ਜ਼ਬਰਦਸਤ ਟੱਕਰ ਹੋਈ ਹੈ। ਹਾਦਸੇ ਵਿੱਚ ਮੋਟਰਸਾਈਕਲ ਸਵਾਰ ਦੋ ਪੁਲਿਸ ਮੁਲਾਜ਼ਮ ਗੰਭੀਰ ਜ਼ਖਮੀ ਹੋਏ ਨੇ, ਜਦਕਿ ਕਾਰ ਚਾਲਕ ਗੱਡੀ ਛੱਡ ਕੇ ਫਰਾਰ ਹੈ। ਹਾਦਸੇ ਵਿੱਚ ਗੰਭੀਰ ਜ਼ਖਮੀ ਪੁਲਿਸ ਮੁਲਾਜ਼ਮ ਸੜਕ ਤੇ ਤੜਫਦੇ ਰਹੇ, ਲੇਕਿਨ ਇਨਸਾਨੀਅਤ ਉਦੋਂ ਸ਼ਰਮਸਾਰ ਹੋਈ ਜਦ ਲੋਕਾਂ ਨੇ ਜ਼ਖਮੀ ਮੁਲਾਜ਼ਮਾਂ ਦੀ ਮਦਦ ਕਰਨ ਦੀ ਬਜਾਏ ਵੀਡੀਓਜ਼ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਦੌਰਾਨ ਜਿਮ ਜਾ ਰਹੇ ਡਾਕਟਰ ਪਾਰਸ ਜ਼ਖਮੀਆਂ ਲਈ ਮਸੀਹਾ ਬਣ ਕੇ ਸਾਹਮਣੇ ਆਏ ਅਤੇ ਉਹਨਾਂ ਜ਼ਖਮੀ ਮੁਲਾਜ਼ਮਾਂ ਨੂੰ ਹਸਪਤਾਲ ਪਹੁੰਚਾਇਆ।
ਔਰ ਮੈਂ ਸੁਬਾਹ ਤਕਰੀਬਨ ਛੇ ਤੋਂ ਸਵਾ ਛੇ ਵਜੇ ਜਾ ਰਿਹਾ ਸੀਗਾ ਜਿਮ 'ਤੇ। ਜਲਾਲਾਬਾਦ ਰੋਡ ਵਾਲਾ ਜਿਹੜਾ ਆਪਣਾ ਨਵਾਂ ਪੁਲ ਬਣਿਆ, ਉੱਥੇ ਜਾ ਰਿਹਾ ਸੀਗਾ ਅਤੇ ਉੱਥੇ ਮੈਂ ਦੇਖਿਆ ਤਾਂ accident ਹੋਇਆ ਪਿਆ ਸੀਗਾ ਔਰ ਉੱਥੇ ਦੋ ਮੁਲਾਜ਼ਮ ਜਿਹੜੇ ਥੱਲੇ ਪਏ ਸੀਗੇ ਔਰ ਕੁਛ ਲੋਕ ਸੀਗੇ ਜਿਹੜੇ ਉਹਨਾਂ ਨੂੰ ਬਚਾਉਣ ਦੀ ਬਜਾਏ ਵੀਡੀਓ ਸ਼ੂਟ ਕਰਦੇ ਪਏ ਸੀ ਉਹਨਾਂ ਦੀ। ਅਤੇ ਮੈਂ ਉਹਨਾਂ ਨੂੰ ਆਵਾਜ਼ ਮਾਰੀ ਵੀ ਆਪਾਂ ਇਹਨਾਂ ਨੂੰ ਹੋਸਪਿਟਲ ਲੈ ਕੇ ਚੱਲੀਏ, ਤਾਂ ਉਹ ਪਿੱਛੇ ਹੋ ਗਏ ਅਤੇ ਵਿੱਚੋਂ ਕੁਛ ਵਿਅਕਤੀ ਚਲੇ ਵੀ ਗਏ ਅਤੇ ਮੈਂ ਜਿਨ੍ਹਾਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ ਅਤੇ ਪਰ ਕਿਸੇ ਨੇ ਮੇਰੀ ਆਲਮੋਸਟ ਗੱਲ ਨਹੀਂ ਸੁਣੀ। ਫਿਰ ਮੈਂ ਦੋ ਰਿਕਸ਼ੇ ਵਾਲਿਆਂ ਨੂੰ ਰੋਕਿਆ, ਨਹੀਂ ਰੁਕੇ। ਕਰਾ ਕਾਰ ਵਾਲਿਆਂ ਨੂੰ ਆਵਾਜ਼ ਮਾਰੀ, ਨਹੀਂ ਰੁਕੇ। ਫਿਰ ਕਿਸੇ ਹੋਰ ਰਿਕਸ਼ਾ ਵਾਲੇ ਨੂੰ ਆਵਾਜ਼ ਮਾਰੀ ਮੈਂ ਅਤੇ ਉਹਨੂੰ ਮੁਲਾਜ਼ਮ ਨੂੰ ਫਿਰ ਅਸੀਂ ਹੋਸਪਿਟਲ ਐਡਮਿਟ ਕਰਵਾ ਕੇ ਆਂਦਾ ਮੈਂ।
ਕਿਹੜੇ ਹਸਪੀਟਲ ਦਾਖਲ ਕਰਾਇਆ ਸੀ, ਕਿਸ ਤਰ੍ਹਾਂ ਦੀ ਹਾਲਤ ਸੀ ਤੇ ਕਿੰਨੇ ਮੁਲਾਜ਼ਮ ਜ਼ਖਮੀ ਹੋਏ ਆ?
ਹਾਲਤ ਕਾਫੀ ਗੰਭੀਰ ਸੀਗੀ ਜੀ ਉਹਨਾਂ ਦੀ, ਦੋ ਸੀਗੇ ਮੁਲਾਜ਼ਮ ਔਰ ਮੈਂ ਉਹਨਾਂ ਨੂੰ ਮਿਸ਼ਨ ਹੋਸਪਿਟਲ 'ਚ ਦਾਖਲ ਕਰਵਾ ਕੇ ਆਇਆ ਸੀਗਾ ਇੱਕ ਪੇਸ਼ੈਂਟ ਨੂੰ। ਦੂਸਰੇ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਸੀਗੀ, ਉਹਨਾਂ ਦੀ ਹੱਡੀ ਤਕਰੀਬਨ ਲੱਤ ਜੀ ਬਾਹਰ ਆ ਚੁੱਕੀ ਸੀਗੀ। ਸਪੀਡ ਤੇਜ਼ ਸੀਗੀ ਜੀ ਗੱਡੀ ਦੀ, ਗੱਡੀ ਦੀ ਸਪੀਡ ਇੰਨੀ ਤੇਜ਼ ਸੀਗੀ ਕਿ ਉਹਨਾਂ ਦੇ ਜਿਹੜੇ ਏਅਰ ਬੈਗ ਸੀਗੇ ਉਹ ਵੀ ਖੁੱਲ੍ਹ ਚੁੱਕੇ ਸੀਗੇ।